ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Gurbani M K T V ਤੇ ਤੁਹਾਡਾ ਸਭ ਦਾ ਬਹੁਤ-ਬਹੁਤ ਸਵਾਗਤ ਹੈ ਜੀ। ਪਿਆਰੀ ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਉਹਨਾਂ ਦੇ ਲਈ ਹੈ ਜਿਨ੍ਹਾਂ ਦੇ ਬੱਚਿਆਂ ਦਾ ਵਿਆਹ ਨਹੀਂ ਹੋ ਰਿਹਾ। ਬੱਚਿਆਂ ਦੇ ਵਿਆਹ ਦੇ ਵਿੱਚ ਲਗਾਤਾਰ ਦੇਰੀ ਹੋ ਰਹੀ ਹੈ, ਲਗਾਤਾਰ ਅੜਚਨਾਂ ਆ ਰਹੀਆਂ ਹਨ, ਰੁਕਾਵਟਾਂ ਪੈ ਰਹੀਆਂ ਹਨ, ਭਾਵ ਕਿ ਗੱਲ ਬਣਦੀ ਬਣਦੀ ਵਿਗੜ ਜਾਂਦੀ ਹੈ। ਤਾਂ ਸਾਧ ਸੰਗਤ ਜੀ, ਅੱਜ ਦੀ ਵੀਡੀਓ ਤੁਹਾਡੇ ਲਈ ਹੈ। ਅੱਜ ਮੈਂ ਤੁਹਾਨੂੰ ਇੱਕ ਅਜਿਹਾ ਸਰਲ ਅਤੇ ਸਟੀਕ ਉਪਾਅ ਦੱਸਣ ਵਾਲੀ ਹਾਂ। ਜੇਕਰ ਤੁਸੀਂ ਇਸ ਉਪਾਅ ਨੂੰ ਚੰਗੀ ਤਰ੍ਹਾਂ ਸਮਝ ਕੇ ਮੇਰੇ ਦੱਸੇ ਅਨੁਸਾਰ ਕਿਸੇ ਵੀ ਬੁੱਧਵਾਰ ਦੇ ਦਿਨ ਕਰ ਦਿੱਤਾ ਤਾਂ ਯਕੀਨ ਮੰਨੋ ਤੁਹਾਡੇ ਬੱਚਿਆਂ ਦੇ ਵਿਆਹ ਦੇ ਲਈ ਕੋਈ ਨਾ ਕੋਈ ਚੰਗਾ ਪ੍ਰਸਤਾਵ ਜ਼ਰੂਰ ਆਵੇਗਾ ਤੇ ਵਿਆਹ ਤੈਅ ਹੋ ਜਾਵੇਗਾ। ਸੰਗਤ ਜੀ, ਇਹ ਉਪਾਅ ਜੇਕਰ ਬੱਚੇ ਖੁਦ ਕਰਨਾ ਚਾਹੁੰਦੇ ਹਨ ਤਾਂ ਖੁਦ ਵੀ ਕਰ ਸਕਦੇ ਨੇ, ਪਰ ਮੈਨੂੰ ਪਤਾ ਹੈ ਅੱਜ ਕੱਲ੍ਹ ਦੇ ਬੱਚਿਆਂ ਦੇ ਕੋਲੋਂ ਉਪਾਅ ਕਰਨ ਲਈ ਸਮਾਂ ਨਹੀਂ ਹੁੰਦਾ, ਇਸ ਲਈ ਅਜਿਹੀ ਸਥਿਤੀ ਦੇ ਵਿੱਚ ਮਾਤਾ-ਪਿਤਾ ਨੂੰ ਹੀ ਉਪਾਅ ਕਰਨੇ ਪੈਂਦੇ ਹਨ। ਇਸ ਲਈ ਇਸ ਚੈਨਲ ਰਾਹੀਂ ਜਿੰਨੇ ਵੀ ਮੈਂ ਤੁਹਾਨੂੰ ਉਪਾਅ ਦੱਸਦੀ ਹਾਂ, ਉਹਨਾਂ ਦੇ ਵਿੱਚੋਂ ਲਗਭਗ ਅੱਸੀ ਪਰਸੈਂਟ ਅਜਿਹੇ ਹੁੰਦੇ ਹਨ ਜਿਨ੍ਹਾਂ ਨੂੰ ਮਾਤਾ-ਪਿਤਾ ਕਰ ਸਕਦੇ ਹਨ ਤੇ ਆਪਣੇ ਬੱਚਿਆਂ ਦੇ ਵਿਆਹ ਦੇ ਵਿੱਚ ਆ ਰਹੀਆਂ ਰੁਕਾਵਟਾਂ ਨੂੰ ਦੂਰ ਕਰ ਸਕਦੇ ਨੇ। ਸੰਗਤ ਜੀ, ਕਈ ਵਾਰ ਬੱਚਿਆਂ ਦੀ ਜਨਮ ਕੁੰਡਲੀ ਦੇ ਵਿੱਚ ਗ੍ਰਹਿ ਨਛੱਤਰਾਂ ਦੀ ਕੁਝ ਅਜਿਹੇ ਦੁਰਸੰਜੋਗ ਬਣ ਜਾਂਦੇ ਹਨ ਜਿਸ ਕਾਰਨ ਵਿਆਹ ਵਿੱਚ ਦੇਰੀ ਹੁੰਦੀ ਰਹਿੰਦੀ ਹੈ। ਜਨਮ ਕੁੰਡਲੀ ਦਾ ਸੱਤਵਾਂ ਘਰ ਜਾਂ ਫਿਰ ਸੱਤਵੇਂ ਘਰ ਦਾ ਸੁਆਮੀ ਜੇਕਰ ਪਾਪ ਪ੍ਰਭਾਵ ਵਿੱਚ ਆ ਜਾਵੇ ਤਾਂ ਅਜਿਹੀ ਸਥਿਤੀ ਦੇ ਵਿੱਚ ਰਿਸ਼ਤੇ ਆਉਣਗੇ, ਗੱਲਾਂ ਚੱਲਣਗੀਆਂ, ਪਰ ਕੋਈ ਵੀ ਰਿਸ਼ਤਾ ਸਫਲ ਨਹੀਂ ਹੋਵੇਗਾ, ਵਿਚਕਾਰ ਹੀ ਟੁੱਟ ਜਾਵੇਗਾ। ਤੇ ਜੇਕਰ ਕਈ ਵਾਰ ਰਿਸ਼ਤਾ ਪੱਕਾ ਵੀ ਹੋ ਜਾਵੇ ਤਾਂ ਆਦਿ ਵਿੱਚ ਜਾ ਕੇ ਕੋਈ ਨਾ ਕੋਈ ਅਜਿਹੀ ਗੱਲ ਨਿਕਲ ਕੇ ਸਾਹਮਣੇ ਆਵੇਗੀ ਜਿਸ ਕਾਰਨ ਰਿਸ਼ਤਾ ਟੁੱਟ ਜਾਵੇਗਾ। ਕਦੀ ਕੁੜੀ ਵਾਲੇ ਮਨਾ ਕਰ ਦੇਣਗੇ ਤੇ ਕਦੀ ਮੁੰਡੇ ਵਾਲਿਆਂ ਵੱਲੋਂ ਨਾ ਹੋ ਜਾਵੇਗੀ। ਦੇਖਣ ਵਾਲੇ ਆਉਣਗੇ, ਦੇਖ ਕੇ ਚਲੇ ਜਾਣਗੇ, ਪਰ ਕਿਸੇ ਵੀ ਤਰ੍ਹਾਂ ਦਾ ਸਕਾਰਾਤਮਕ ਜਵਾਬ ਸਾਹਮਣੇ ਤੁਹਾਨੂੰ ਨਹੀਂ ਮਿਲ ਪਾਵੇਗਾ। ਤੁਸੀਂ ਇੰਤਜ਼ਾਰ ਕਰਦੇ ਰਹੋਗੇ। ਸਾਧ ਸੰਗਤ ਜੀ, ਜੇਕਰ ਤੁਸੀਂ ਇਹਨਾਂ ਸਾਰੀਆਂ ਸਮੱਸਿਆਵਾਂ ਦੇ ਨਾਲ ਜੂਝ ਰਹੇ ਹੋ, ਪਰੇਸ਼ਾਨ ਹੋ ਰਹੇ ਹੋ, ਤਾਂ ਅੱਜ ਚਿੰਤਾ ਕਰਨ ਦੀ ਲੋੜ ਨਹੀਂ ਹੈ। ਅੱਜ ਜੋ ਮੈਂ ਤੁਹਾਨੂੰ ਉਪਾਅ ਦੱਸਣ ਵਾਲੀ ਹਾਂ ਤੁਸੀਂ ਕਰ ਦੇਣਾ। ਵੀਡੀਓ ਦੇ ਵਿੱਚ ਅੱਗੇ ਵਧਣ ਤੋਂ ਪਹਿਲਾਂ ਬੇਨਤੀ ਹੈ ਕਿ ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ, ਕਿਉਂਕਿ ਇਸ ਚੈਨਲ ਦੇ ਰਾਹੀਂ ਅਗਰ ਵਿਆਹ ਨਾਲ ਸੰਬੰਧਿਤ ਜਾਣਕਾਰੀ ਤੁਹਾਨੂੰ ਦਿੱਤੀ ਜਾਂਦੀ ਹੈ, ਉਪਾਅ ਦੱਸੇ ਜਾਂਦੇ ਹਨ, ਤਾਂ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਰੱਖੋਗੇ ਤਾਂ ਮੇਰੀਆਂ ਆਉਣ ਵਾਲੀਆਂ ਜੋ ਵੀ ਨਵੀਆਂ ਵੀਡੀਓ ਹਨ ਉਸ ਦਾ ਨੋਟੀਫਿਕੇਸ਼ਨ ਤੁਹਾਨੂੰ ਤੁਰੰਤ ਮਿਲ ਜਾਵੇਗਾ। ਉਹ ਵੀਡੀਓ ਤੁਸੀਂ ਆਸਾਨੀ ਦੇ ਨਾਲ ਦੇਖ ਸਕੋਗੇ। ਤੇ ਸੰਗਤ ਜੀ, ਜੇਕਰ ਤੁਸੀਂ ਮੇਰੇ ਨਾਲ ਲਗਾਤਾਰ ਜੁੜੇ ਰਹਿਣਾ ਚਾਹੁੰਦੇ ਹੋ ਤਾਂ ਹੁਣ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਬੈਲ ਆਈਕਨ ਨੂੰ ਔਨ ਕਰ ਦਿਓ, ਤੇ ਸਾਧ ਸੰਗਤ ਜੀ, ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਜਾ ਕੇ ਵਾਹਿਗੁਰੂ ਜੀ ਲਿਖ ਕੇ ਆਪਣੀ ਹਾਜ਼ਰੀ ਲਗਵਾ ਦਿਓ ਜੀ, ਤਾਂ ਕਿ ਵਾਹਿਗੁਰੂ ਅਕਾਲ ਪੁਰਖ ਜੀ ਦੀ ਕਿਰਪਾ ਤੁਹਾਡੇ ਘਰ ਪਰਿਵਾਰ ਦੇ ਉੱਪਰ ਬਣ ਜਾਵੇ ਤੇ ਤੁਹਾਡਾ ਘਰ ਖੁਸ਼ੀਆਂ ਅਤੇ ਬਰਕਤਾਂ ਦੇ ਨਾਲ ਭਰਪੂਰ ਹੋ ਜਾਵੇ। ਸੰਗਤ ਜੀ, ਇਸ ਉਪਾਅ ਨੂੰ ਧਿਆਨ ਦੇ ਨਾਲ ਜ਼ਰੂਰ ਸੁਣਨਾ। ਪਹਿਲਾਂ ਤਾਂ ਤੁਸੀਂ ਇਹ ਜਾਣ ਲਓ ਕਿ ਇਹ ਬਹੁਤ ਹੀ ਜ਼ਿਆਦਾ ਮਹੱਤਵਪੂਰਨ ਉਪਾਅ ਹੈ ਤੇ ਇਸ ਨੂੰ ਕਦੋਂ ਅਤੇ ਕਿਵੇਂ ਕਰਨਾ ਹੈ। ਇਹ ਉਪਾਅ ਤੁਸੀਂ ਕਿਸੇ ਵੀ ਬੁੱਧਵਾਰ ਦੇ ਦਿਨ ਕਰ ਸਕਦੇ ਹੋ। ਤੁਸੀਂ ਸਵੇਰ ਦੇ ਸਮੇਂ ਵੀ ਕਰ ਸਕਦੇ ਹੋ ਤੇ ਸ਼ਾਮ ਦੇ ਸਮੇਂ ਵੀ ਕਰ ਸਕਦੇ ਹੋ। ਇਸ ਉਪਾਅ ਨੂੰ ਤੁਸੀਂ ਐਤਵਾਰ ਦੇ ਦਿਨ ਵੀ ਕਰ ਸਕਦੇ ਹੋ, ਉਹ ਤੁਹਾਡੀ ਆਪਣੀ ਮਰਜ਼ੀ ਹੈ। ਹੁਣ ਇਹ ਉਪਾਅ ਕਰਨ ਲਈ ਕਿਹੜੀ ਸਮੱਗਰੀ ਤੁਹਾਡੇ ਕੋਲ ਹੋਣੀ ਚਾਹੀਦੀ ਹੈ ਤੇ ਕਿਸ ਤਰੀਕੇ ਦੇ ਨਾਲ ਇਸ ਉਪਾਅ ਨੂੰ ਤੁਸੀਂ ਕਰਨਾ ਹੈ, ਉਹ ਤੁਸੀਂ ਧਿਆਨ ਦੇ ਨਾਲ ਸਮਝ ਲਓ, ਤਾਂ ਕਿ ਉਪਾਅ ਕਰਨ ਵਿੱਚ ਕਿਸੇ ਵੀ ਤਰ੍ਹਾਂ ਦੀ ਕੋਈ ਗਲਤੀ ਹੋਣ ਦੀ ਗੁੰਜਾਇਸ਼ ਨਾ ਰਹੇ। ਤਾਂ ਤੁਹਾਨੂੰ ਇਹ ਉਪਾਅ ਦੇ ਲਈ ਜਿਹੜੀਆਂ ਵੀ ਚੀਜ਼ਾਂ ਦੀ ਲੋੜ ਹੈ, ਉਹ ਸਭ ਤੁਹਾਨੂੰ ਦੱਸਣ ਵਾਲੇ ਹਾਂ। ਕਿਸ ਪ੍ਰਕਾਰ ਇਹ ਉਪਾਅ ਕਰਨਾ ਹੈ, ਉਹ ਵੀ ਤੁਸੀਂ ਧਿਆਨ ਦੇ ਨਾਲ ਸੁਣ ਲਓ। ਸੰਗਤ ਜੀ, ਆਪਾਂ ਇਹ ਉਪਾਅ ਕਰਨ ਦੇ ਲਈ ਸਾਡੇ ਕੋਲ ਇੱਕ ਧਾਗਾ ਹੋਣਾ ਚਾਹੀਦਾ ਹੈ, ਜਿਸ ਧਾਗੇ ਨਾਲ ਦਰਜੀ ਕੱਪੜੇ ਸਿਲਾਈ ਕਰਦਾ ਹੈ, ਉਹ ਧਾ ਉਹ ਧਾਗਾ ਤੁਹਾਡੇ ਕੋਲ ਹੋਣਾ ਚਾਹੀਦਾ ਹੈ। ਇਸ ਧਾਗੇ ਦਾ ਜੋ ਸਾਈਜ਼ ਹੈ, ਤੁਹਾਡੇ ਬੱਚੇ ਦੇ ਕੱਦ ਦੇ ਬਰਾਬਰ ਦਾ ਹੋਣਾ ਚਾਹੀਦਾ ਹੈ। ਜੇਕਰ ਤੁਸੀਂ ਲੜਕੇ ਲਈ ਉਪਾਅ ਕਰ ਰਹੇ ਹੋ ਤਾਂ ਲੜਕੇ ਦੇ ਕੱਦ ਦਾ ਹੋਣਾ ਚਾਹੀਦਾ ਹੈ ਤੇ ਜੇਕਰ ਤੁਸੀਂ ਲੜਕੀ ਲਈ ਉਪਾਅ ਕਰ ਰਹੇ ਹੋ ਤਾਂ ਤੁਹਾਡੀ ਲੜਕੀ ਦੇ ਕੱਦ ਦੇ ਬਰਾਬਰ, ਭਾਵ ਕਿ ਉਸ ਦੀ ਹਾਈਟ ਦੇ ਬਰਾਬਰ ਤੁਸੀਂ ਇਹ ਹਰੇ ਰੰਗ ਦਾ ਧਾਗਾ ਲੈ ਲਓ। ਜੇਕਰ ਬੱਚੇ ਘਰ ਵਿੱਚ ਨਹੀਂ ਹਨ, ਕਿਤੇ ਬਾਹਰ ਰਹਿੰਦੇ ਹਨ, ਤਾਂ ਅਕਸਰ ਹੀ ਮਾਤਾ-ਪਿਤਾ ਨੂੰ ਪਤਾ ਹੀ ਹੁੰਦਾ ਹੈ ਆਪਣੇ ਬੱਚੇ ਦੀ ਹਾਈਟ ਦਾ ਕਿ ਕਿੰਨੀ ਹੈ। ਪਰ ਕੁਝ ਮਾਤਾ-ਪਿਤਾ ਅਜਿਹੇ ਹਨ ਜਿਨ੍ਹਾਂ ਨੂੰ ਨਹੀਂ ਪਤਾ ਹੁੰਦਾ, ਤਾਂ ਫਿਰ ਉਹ ਆਪਣੇ ਬੱਚੇ ਨੂੰ ਫੋਨ ਕਰਕੇ ਪੁੱਛ ਸਕਦੇ ਹਨ ਕਿ ਤੁਹਾਡੀ ਹਾਈਟ ਕਿੰਨੀ ਹੈ। ਜਿੰਨੀ ਵੀ ਹਾਈਟ ਹੈ ਬੱਚੇ ਦੀ, ਉਸ ਦੀ ਹਾਈਟ ਦੇ ਬਰਾਬਰ ਇੱਕ ਹਰੇ ਰੰਗ ਦਾ ਧਾਗਾ ਤੁਸੀਂ ਲੈ ਲੈਣਾ ਹੈ। ਫਰਜ਼ ਕਰੋ ਕਿ ਇੰਨੇ ਕੱਦ ਤੁਹਾਡੇ ਬੱਚੇ ਦੀ ਹਾਈਟ ਹੈ, ਇੰਨਾ ਧਾਗਾ ਤੁਸੀਂ ਤੋੜ ਲਿਆ। ਹੁਣ ਇਸ ਤੋਂ ਅੱਗੇ ਇਸ ਧਾਗੇ ਦੇ ਅੰਦਰ ਤੁਸੀਂ ਗੰਢਾਂ ਲਗਾਉਣੀਆਂ ਹਨ। ਹੁਣ ਇਹ ਗੰਢਾਂ ਕਿੰਨੀਆਂ ਲਗਾਉਣੀਆਂ ਹਨ? ਜਿਸ ਉੱਪਰ ਤੁਹਾਡਾ ਬੱਚਾ ਵਰਤਮਾਨ ਸਮੇਂ ਵਿੱਚ ਚੱਲ ਰਿਹਾ ਹੈ, ਓਨੀਆਂ ਹੀ ਗੰਢਾਂ ਤੁਸੀਂ ਲਗਾਉਣੀਆਂ ਹਨ। ਫਰਜ਼ ਕਰੋ ਤੁਹਾਡਾ ਬੱਚਾ ਪੱਚੀ ਸਾਲ ਦਾ ਹੋ ਚੁੱਕਾ ਹੈ, ਛੱਬੀਵਾਂ ਸਾਲ ਚੱਲ ਰਿਹਾ ਹੈ, ਤਾਂ ਤੁਸੀਂ ਇਸ ਧਾਗੇ ਦੇ ਅੰਦਰ ਛੱਬੀ ਗੰਢਾਂ ਲਗਾਉਣੀਆਂ ਹਨ। ਫਰਜ਼ ਕਰੋ ਕਿ ਤੁਹਾਡਾ ਬੱਚਾ ਤੀਹ ਸਾਲ ਦਾ ਹੋ ਚੁੱਕਾ ਹੈ, ਤਾਂ ਤੁਸੀਂ ਉਹ ਇਕੱਤੀਵੇਂ ਸਾਲ ਦੇ ਵਿੱਚ ਚੱਲ ਰਿਹਾ ਹੈ ਤਾਂ ਤੁਸੀਂ ਇਕੱਤੀ ਗੰਢਾਂ ਲਗਾਉਣੀਆਂ ਹਨ, ਠੀਕ ਹੈ। ਜਿੰਨੀ ਵੀ ਉਮਰ ਬੱਚੇ ਦੀ ਹੈ ਉਸ ਦੇ ਹਿਸਾਬ ਦੇ ਨਾਲ ਤੁਸੀਂ ਉਸ ਧਾਗੇ ਦੇ ਵਿੱਚ ਗੰਢਾਂ ਲਗਾ ਦੇਣੀਆਂ ਹਨ। ਹਰੇਕ ਗੰਢ ਦੇ ਵਿਚਕਾਰ ਥੋੜਾ ਜਿਹਾ ਅੰਤਰ ਹੋਣਾ ਚਾਹੀਦਾ ਹੈ। ਇਹ ਨਹੀਂ ਕਿ ਇੱਕ ਹੀ ਜਗ੍ਹਾ ਸਾਰੀਆਂ ਗੰਢਾਂ ਲਗਾਉਣੀਆਂ ਹਨ। ਸ਼ੁਰੂ ਹੋ ਜਾਣ ਤਾਂ ਅੱਗੇ ਵਧਦੇ ਰਹਿਣਾ ਹੈ। ਇੱਥੋਂ ਤੱਕ ਤੁਸੀਂ ਪੂਰੇ ਧਾਗੇ ਵਿੱਚ ਉਮਰ ਦੇ ਅਨੁਸਾਰ ਗੰਢਾਂ ਲਗਾ ਲੈਣੀਆਂ ਹਨ। ਹੁਣ ਇਸ ਦੇ ਅੰਦਰ ਗੰਢ ਲੱਗੀ ਹੈ, ਇਹ ਤਾਂ ਹੈਗਾ ਇੱਥੇ ਰੱਖ ਦਿਓ। ਉਸ ਤੋਂ ਬਾਅਦ ਤੁਸੀਂ ਹਰੀ ਘਾਹ ਲੈ ਲਓ। ਹਰੀ ਘਾਹ ਕਿਸ ਪ੍ਰਕਾਰ ਦੀ? ਦੇਖੋ, ਇਹ ਹਰੀ ਹਰੀ ਘਾਹ ਲੈਣੀ ਹੈ। ਜਦੋਂ ਤੁਸੀਂ ਇਹ ਉਪਾਅ ਚੰਗੀ ਤਰ੍ਹਾਂ ਕਰੋਗੇ, ਬਿਲਕੁਲ ਤਰੀਕੇ ਨਾਲ ਕਰੋਗੇ, ਪੂਰੇ ਵਿਧੀ ਵਿਧਾਨ ਦੇ ਨਾਲ ਕਰੋਗੇ, ਤਾਂ ਛੋਟੀਆਂ-ਛੋਟੀਆਂ ਗੱਲਾਂ ਨੂੰ ਧਿਆਨ ਦੇ ਵਿੱਚ ਰੱਖ ਕੇ ਕਰੋ, ਤਦ ਜਾ ਕੇ ਤੁਹਾਨੂੰ ਸਫਲਤਾ ਮਿਲੇਗੀ। ਸੰਗਤ ਜੀ ਦੇਖੋ, ਹਰੀ ਘਾਹ ਹੁਣ ਤੁਸੀਂ ਜੋ ਪੂਰੀ ਹਰੀ ਹੈ ਇਸ ਤਰੀਕੇ ਦੀ ਲੈਣੀ ਹੈ। ਇਸ ਦੇ ਅੰਦਰ ਤੁਸੀਂ ਕਿੰਨੀਆਂ ਕਲੀਆਂ ਹਨ, ਇੱਕ, ਦੋ, ਤਿੰਨ, ਚਾਰ, ਪੰਜ ਕਲੀਆਂ ਹਨ। ਤੁਹਾਡੇ ਆਸ-ਪਾਸ ਕੋਈ ਵੀ ਪਾਰਕ ਹੋ ਸਕਦਾ ਹੈ, ਉੱਥੇ ਹਰੀ ਘਾਹ ਉੱਗੀ ਹੋਈ ਹੋਵੇਗੀ, ਤਾਂ ਉੱਥੋਂ ਤੁਸੀਂ ਤੋੜ ਲਓ ਤੇ ਤੋੜ ਕੇ ਇਹਨਾਂ ਨੂੰ ਇਸ ਪ੍ਰਕਾਰ ਨਾਲ ਬਣਾਓ ਕਿ ਪੰਜ ਪੱਤੀਆਂ ਰਹਿ ਜਾਣ। ਪੰਜ ਪੱਤੀਆਂ ਹੋਣੀਆਂ ਚਾਹੀਦੀਆਂ ਹਨ ਤੇ ਛੋਟੀ ਵੱਡੀ ਮਿਲਾ ਕੇ ਪੰਜ ਪੱਤੀਆਂ ਰਹਿ ਜਾਂਦੀਆਂ ਹਨ ਇਸ ਪ੍ਰਕਾਰ ਦੀਆਂ। ਤੇ ਕਿੰਨੀ ਘਾਹ ਲੈਣੀ ਹੈ, ਜਿੰਨੀਆਂ ਗੰਢਾਂ ਤੁਸੀਂ ਧਾਗੇ ਦੇ ਅੰਦਰ ਲਗਾਈਆਂ ਓਨੀ ਹੀ ਤੁਸੀਂ ਘਾਹ ਲੈਣੀ ਹੈ। ਯਾਨੀ ਕਿ ਤੁਹਾਡਾ ਬੱਚਾ ਜਿੰਨੀ ਉਮਰ ਦੇ ਵਿੱਚ ਚੱਲ ਰਿਹਾ ਹੈ ਓਨੀਆਂ ਹੀ ਤੁਸੀਂ ਘਾਹ ਦੀਆਂ ਜੋ ਟਹਿਣੀਆਂ ਹਨ ਉਹ ਲੈ ਲੈਣੀਆਂ ਹਨ। ਬਸ ਇਸ ਚੀਜ਼ ਦਾ ਵਿਸ਼ੇਸ਼ ਰੂਪ ਦੇ ਨਾਲ ਤੁਸੀਂ ਧਿਆਨ ਰੱਖਣਾ ਹੈ। ਇਸ ਘਾਹ ਨੂੰ ਤੁਸੀਂ ਇਕੱਠਾ ਕਰਕੇ ਫੜ ਲੈਣਾ ਹੈ ਤੇ ਫੜਨ ਤੋਂ ਬਾਅਦ ਇਸ ਧਾਗੇ ਨਾਲ ਇਸ ਨੂੰ ਬੰਨ੍ਹ ਦੇਣਾ ਹੈ ਜਿਸ ਧਾਗੇ ਦੇ ਵਿੱਚ ਤੁਸੀਂ ਗੰਢਾਂ ਲਗਾਈਆਂ ਸਨ। ਪੂਰਾ ਧਾਗਾ ਇਸ ਦੇ ਉੱਪਰ ਲਪੇਟ ਦੇਣਾ ਹੈ। ਜੋ ਧਾਗਾ ਤੁਸੀਂ ਆਪਣੇ ਬੱਚੇ ਦੀ ਹਾਈਟ ਦੇ ਬਰਾਬਰ ਲਿਆ ਹੈ, ਇਸ ਵਿੱਚ ਤੁਸੀਂ ਗੰਢਾਂ ਲਗਾਈਆਂ ਤੇ ਆਪਣੇ ਬੱਚੇ ਦੀ ਉਮਰ ਦੇ ਆਧਾਰ ਤੇ ਉਸ ਤੋਂ ਬਾਅਦ ਤੁਸੀਂ ਹਰਾ ਘਾਹ ਉਸ ਦੀਆਂ ਪੰਜ ਕਲੀਆਂ ਗਿਣ ਕੇ ਤੇ ਉਸ ਦੀ ਆਪਣੇ ਬੱਚੇ ਦੀ ਉਮਰ ਦੇ ਹਿਸਾਬ ਦੇ ਨਾਲ ਉਸ ਦੀਆਂ ਟਹਿਣੀਆਂ ਲਈਆਂ ਹਨ। ਘਾਹ ਦੇ ਵਿੱਚ ਗੰਢਾਂ ਲਗਾਇਆ ਵਾਲਾ ਜੋ ਧਾਗਾ ਹੈ ਉਸ ਨੂੰ ਤੁਸੀਂ ਬੰਨ੍ਹ ਦੇਣਾ ਹੈ ਤੇ ਫਿਰ ਇਸ ਪ੍ਰਕਾਰ ਇਸ ਨੂੰ ਲਪੇਟ ਦੇਣਾ ਹੈ। ਮੰਨ ਲਓ ਤੁਸੀਂ ਇਹ ਲਪੇਟ ਦਿੱਤਾ ਤੇ ਤੁਸੀਂ ਪੂਰਾ ਹੀ ਇਸ ਨੂੰ ਬੰਨ੍ਹ ਲਿਆ ਹੈ। ਇਸ ਲਈ ਫਿਰ ਲੈਣਾ ਹੈ ਇੱਕ ਸ਼ੁੱਧ ਦੇਸੀ ਘਿਓ ਦਾ ਦੀਵਾ ਤੁਹਾਡੇ ਕੋਲ ਹੋਣਾ ਚਾਹੀਦਾ ਹੈ ਤੇ ਨਾਲ ਹੀ ਗਿਆਰਾਂ ਰੁਪਏ ਤੁਹਾਡੇ ਕੋਲ ਹੋਣੇ ਚਾਹੀਦੇ ਹਨ। ਇੱਥੇ ਤੁਸੀਂ ਇੱਕੀ ਰੁਪਏ ਵੀ ਲੈ ਸਕਦੇ ਹੋ, ਇਕਵੰਜਾ ਰੁਪਏ ਵੀ ਲੈ ਸਕਦੇ ਹੋ, ਇੱਕ ਸੌ ਇੱਕ ਰੁਪਏ ਵੀ ਲੈ ਸਕਦੇ ਹੋ, ਤੁਹਾਡੀ ਆਪਣੀ ਮਰਜ਼ੀ ਹੈ, ਪਰ ਘੱਟੋ ਘੱਟ ਗਿਆਰਾਂ ਰੁਪਏ ਤੁਹਾਡੇ ਕੋਲ ਜ਼ਰੂਰ ਹੋਣੇ ਚਾਹੀਦੇ ਹਨ। ਹੁਣ ਤੁਹਾਡੇ ਕੋਲ ਤਿੰਨ ਚੀਜ਼ਾਂ ਹੋ ਗਈਆਂ।
ਹਰ ਇੱਕ ਜੋ ਤੁਸੀਂ ਦੇਸੀ ਘਿਓ ਦਾ, ਸ਼ੁੱਧ ਦੇਸੀ ਘਿਓ ਦਾ ਦੀਵਾ ਤਿਆਰ ਕੀਤਾ ਹੈ ਤੇ ਗਿਆਰਾਂ ਰੁਪਏ। ਹੁਣ ਇਹ ਤਿੰਨੋਂ ਚੀਜ਼ਾਂ ਲੈ ਕੇ ਤੁਸੀਂ ਜਾਣਾ ਹੈ ਗਣਪਤੀ ਮਹਾਰਾਜ ਜੀ ਦੇ ਮੰਦਿਰ। ਜੇਕਰ ਵਿਸ਼ੇਸ਼ ਰੂਪ ਨਾਲ ਗਣਪਤੀ ਮਹਾਰਾਜ ਨੂੰ ਮੰਨਦੇ ਹੋ ਤੁਸੀਂ, ਆਸ-ਪਾਸ ਤੁਹਾਡੇ ਮੰਦਿਰ ਨਹੀਂ ਹੈ, ਫਿਰ ਜੋ ਤੁਸੀਂ ਕਦੇ ਸ਼ਿਵ ਮੰਦਿਰ ਵਿੱਚ ਚਲੇ ਜਾਓ, ਕਿਉਂਕਿ ਸ਼ਿਵ ਮੰਦਿਰ ਵਿੱਚ ਗਣਪਤੀ ਮਹਾਰਾਜ ਜੀ ਦੀ ਮੂਰਤੀ ਜ਼ਰੂਰ ਹੁੰਦੀ ਹੈ, ਤਾਂ ਗਣਪਤੀ ਮਹਾਰਾਜ ਦੀ ਮੂਰਤੀ ਦੇ ਸਾਹਮਣੇ ਜਾ ਕੇ ਬੈਠ ਜਾਓ। ਮੂਰਤੀ ਉਚਾਈ ਤੇ ਹੈ ਜਾਂ ਫਿਰ ਤੁਹਾਡੇ ਮੂੰਹ ਦੇ ਸਾਹਮਣੇ ਹੈ, ਜਾ ਕੇ ਖੜੇ ਹੋ ਜਾਓ। ਸਭ ਤੋਂ ਪਹਿਲਾਂ ਸ਼ੁੱਧ ਦੇਸੀ ਘਿਓ ਦਾ ਦੀਵਾ ਜੋ ਤੁਸੀਂ ਲੈ ਕੇ ਗਏ ਹੋ, ਉਸ ਨੂੰ ਮੂਰਤੀ ਦੇ ਸਾਹਮਣੇ ਰੱਖ ਦਿਓ ਤੇ ਉਸ ਤੋਂ ਬਾਅਦ ਜੋ ਹਰੀ ਘਾਹ ਤੁਸੀਂ ਲੈ ਕੇ ਗਏ, ਉਸ ਨੂੰ ਹਰੀ ਘਾਹ ਨੂੰ ਆਪਣੀ ਮਨੋਕਾਮਨਾ ਬੋਲਦੇ ਹੋਏ ਆਪਣੇ ਬੱਚੇ ਦਾ ਧਿਆਨ ਮਨ ਦੇ ਵਿੱਚ ਲਿਆ ਕੇ ਗਣਪਤੀ ਦੇ ਕੰਨ ਦੇ ਵਿੱਚ ਤੁਸੀਂ ਉਸ ਨੂੰ ਰੱਖ ਦੇਣਾ ਹੈ। ਗਣਪਤੀ ਦਾ ਜੋ ਕੰਨ ਹੁੰਦਾ ਹੈ, ਉਸ ਦੇ ਆਸ-ਪਾਸ ਦਾ ਜੋ ਵੀ ਹਿੱਸਾ ਹੁੰਦਾ ਹੈ, ਉੱਥੇ ਤੁਸੀਂ ਇਸ ਹਰੀ ਘਾਹ ਨੂੰ ਅਟਕਾ ਦੇਣਾ ਹੈ ਤੇ ਉਸ ਤੋਂ ਬਾਅਦ ਗਿਆਰਾਂ ਰੁਪਏ ਤੁਸੀਂ ਗਣਪਤੀ ਮਹਾਰਾਜ ਜੀ ਦੀ ਮੂਰਤੀ ਦੇ ਸਾਹਮਣੇ ਰੱਖਣੇ ਹਨ। ਜਿੱਥੇ ਤੁਸੀਂ ਦੀਵਾ ਜਗਾਇਆ ਸੀ, ਉੱਥੇ ਹੀ ਤੁਸੀਂ ਗਿਆਰਾਂ ਰੁਪਏ ਰੱਖ ਦਿਓ। ਉਸ ਤੋਂ ਬਾਅਦ ਤੁਸੀਂ ਇੱਕ ਮੰਤਰ ਦਾ ਜਾਪ ਕਰਨਾ ਹੈ। ਉਹ ਕਿਹੜਾ ਮੰਤਰ ਹੈ? ਓਮ ਸ਼੍ਰੀ ਗਣੇਸ਼। ਇਸ ਮੰਤਰ ਦਾ ਜਾਪ ਤੁਸੀਂ ਕਰਨਾ ਹੈ ਇੱਕ ਸੌ ਅੱਠ ਵਾਰ। ਤੁਸੀਂ ਕਿਸੇ ਵੀ ਮਾਲਾ ਦੀ ਸਹਾਇਤਾ ਨਾਲ ਇਸ ਨੂੰ ਜਾਪ ਕਰ ਸਕਦੇ ਹੋ। ਇਸ ਮੰਤਰ ਨੂੰ ਤੁਸੀਂ ਕਰਦੇ ਹੋਏ ਉਸ ਤੋਂ ਬਾਅਦ ਹੱਥ ਜੋੜ ਕੇ ਪ੍ਰਾਰਥਨਾ ਕਰੋ, ਗਣਪਤੀ ਮਹਾਰਾਜ ਜੀ ਜੋ ਵੀ ਵਿਘਨ ਹਰਨ ਹਨ, ਉਹਨਾਂ ਨੇ ਤੁਹਾਡੇ ਬੱਚੇ ਦੇ ਵਿਆਹ ਦੇ ਵਿੱਚ ਜੋ ਵੀ ਵਿਘਨ ਪੈ ਰਹੇ ਹਨ, ਉਹਨਾਂ ਦਾ ਨਾਸ਼ ਕਰਨਗੇ, ਦੁੱਖਾਂ ਕਲੇਸ਼ਾਂ ਦਾ ਨਾਸ਼ ਕਰਨਗੇ। ਇੱਕ ਮਨ ਬਣਾਓ, ਮੇਰੇ ਬੱਚਿਆਂ ਦੀ ਸ਼ਾਦੀ ਦੇ ਵਿੱਚ ਲਗਾਤਾਰ ਦੇਰੀ ਹੋ ਰਹੀ ਹੈ, ਕਾਫੀ ਸਮੇਂ ਤੋਂ ਅਸੀਂ ਪ੍ਰਯਾਸ ਕਰ ਰਹੇ ਹਾਂ ਪਰ ਅਸੀਂ ਸਫਲ ਨਹੀਂ ਹੋ ਰਹੇ, ਤਾਂ ਇਹ ਗਣਪਤੀ ਜੀ ਤੁਸੀਂ ਕੋਈ ਅਜਿਹਾ ਚਮਤਕਾਰ ਕਰੋ ਜਿਸ ਕਾਰਨ ਮੇਰੇ ਬੱਚਿਆਂ ਦੀ ਸ਼ਾਦੀ ਹੋ ਜਾਵੇ। ਸਮਰਪਣ ਭਾਵ ਨਾਲ ਤੁਹਾਡੀ ਜੋ ਭਾਵਨਾ ਹੈ, ਤੁਹਾਡੇ ਅੰਦਰ ਭਾਵ ਹੋਣਾ ਚਾਹੀਦਾ ਹੈ, ਤੁਹਾਡੀ ਜੋ ਪ੍ਰਾਰਥਨਾ ਹੈ ਉਸ ਦੇ ਅੰਦਰ ਇੱਕ ਭਾਵ ਹੋਣਾ ਚਾਹੀਦਾ ਹੈ। ਜਿੰਨਾ ਵੀ ਭਾਵ ਤੁਹਾਡੀ ਪ੍ਰਾਰਥਨਾ ਦੇ ਵਿੱਚ ਹੋਵੇਗਾ, ਉਨਾ ਹੀ ਜਲਦੀ ਤੁਹਾਡਾ ਕੰਮ ਬਣੇਗਾ। ਤਾਂ ਸੰਗਤ ਜੀ, ਤੁਸੀਂ ਦੇਖਿਆ ਹੋਵੇਗਾ ਕਿ ਵਿਆਹ ਦੇ ਜਦੋਂ ਕਾਰਡ ਅਸੀਂ ਛਪਵਾਉਂਦੇ ਹਾਂ ਤਾਂ ਉਸ ਦੇ ਉੱਪਰ ਵੀ ਗਣਪਤੀ ਜੀ ਦੀ ਫੋਟੋ ਹੁੰਦੀ ਹੈ। ਕਿਉਂ ਹੁੰਦੀ ਹੈ? ਕਿਉਂਕਿ ਇਹ ਵਿਘਨ ਹਰਤਾ ਹੈ। ਤਾਂ ਤੁਹਾਡੇ ਬੱਚਿਆਂ ਦੀ ਸ਼ਾਦੀ ਵਿੱਚ ਜੋ ਵੀ ਵਿਘਨ ਚੱਲ ਰਿਹਾ ਹੈ, ਉਹ ਇਸ ਨੂੰ ਹੱਲ ਕਰ ਲੈਣਗੇ। ਇਹ ਉਪਾਅ ਕਰਨ ਨਾਲ ਗਣਪਤੀ ਮਹਾਰਾਜ ਖੁਸ਼ ਹੋ ਜਾਣਗੇ ਤੇ ਤੁਹਾਡਾ ਕੰਮ ਬਣ ਜਾਵੇਗਾ। ਇਹ ਉਪਾਅ ਅਸੀਂ ਜੋ ਤੁਹਾਨੂੰ ਦੱਸਿਆ ਹੈ, ਜੋ ਵਿਧੀ ਦੇ ਨਾਲ ਦੱਸਿਆ ਹੈ, ਇਸ ਪੂਰੀ ਵਿਧੀ ਦੇ ਨਾਲ ਤੁਸੀਂ ਲਗਾਤਾਰ ਤਿੰਨ ਬੁੱਧਵਾਰ ਕਰ ਲੈਣਾ। ਤਾਂ ਦੇਖੋ, ਤਿੰਨ ਬੁੱਧਵਾਰ ਜਦੋਂ ਤੁਸੀਂ ਇਹ ਉਪਾਅ ਕਰੋਗੇ ਤਾਂ ਇਸ ਦੇ ਨਤੀਜੇ ਤੁਹਾਨੂੰ ਆਪਣੇ ਆਪ ਹੀ ਦੇਖਣ ਨੂੰ ਮਿਲਣਗੇ। ਤਾਂ ਪਿਆਰੀ ਸਾਧ ਸੰਗਤ ਜੀ, ਇਹ ਸੀ ਸਾਡੀ ਅੱਜ ਦੀ ਵੀਡੀਓ ਦਾ ਉਪਾਅ। ਜੇਕਰ ਤੁਹਾਨੂੰ ਸਾਡੀ ਅੱਜ ਦੀ ਇਹ ਵੀਡੀਓ ਵਧੀਆ ਲੱਗੇ ਤਾਂ ਇਸ ਨੂੰ ਅੱਗੇ ਵੀ ਹੋਰ ਭੈਣ ਭਰਾਵਾਂ ਤੱਕ ਵੱਧ ਤੋਂ ਵੱਧ ਸ਼ੇਅਰ ਕਰ ਦੇਣਾ ਤੇ ਜੇਕਰ ਚੈਨਲ ਤੇ ਨਵੇਂ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।